ਨਹੀਂ, ਧਿਆਨ ਦੇਈਦਾ, ਪਰ ਇਹ ਹੋ ਸਕਦਾ ਕਈ ਵਾਰੀ ਮਤਲਬ ਕਿ ਉੱਦਾਂ ਹੁੰਦਾ ਵੀ ਮੌਕੇ ਤੇ ਗੱਡੀਆਂ ਨਹੀਂ ਮਿਲਦੀਆਂ।
ਦੋ ਗੱਡੀਆਂ ਇੱਕ ਨੰਬਰ ਤੇ ਬੰਦਾ ਕਿਵੇਂ ਚਲਾ ਰਿਹਾ, ਤੇ ਇਹ ਬਿਲਕੁਲ ਜੋ ਹੈ ਕ੍ਰਾਈਮ ਹੈ।
ਪੰਜਾਬ ਪੁਲਿਸ ਟਰੈਫਿਕ ਨਿਯਮਾਂ ਨੂੰ ਲੈ ਕੇ ਜਿੱਥੇ ਵਿਧਾਇਕਾਂ ਦੀਆਂ ਗੱਡੀਆਂ ਤੇ ਚਲਾਨ ਕਰ ਰਹੀ ਹੈ, ਉੱਥੇ ਹੀ ਦੂਜੇ ਪਾਸੇ ਪੰਜਾਬ ਪੁਲਿਸ ਅੱਖਾਂ ਮੀਚ ਇਹਨਾਂ ਨਿਯਮਾਂ ਨੂੰ ਛਿੱਕੇ ਟੰਗ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਸੁਖਬੀਰ ਬਾਦਲ ਦੇ ਹਲਕਾ ਜਲਾਲਾਬਾਦ ਤੋਂ ਸਾਹਮਣੇ ਆਇਆ ਹੈ। ਇੱਥੇ ਇੱਕੋ ਨੰਬਰ ਦੀਆਂ ਦੋ ਕਾਰਾਂ ਸ਼ਹਿਰ ਵਿੱਚ ਘੁੰਮਦੀਆਂ ਦੇਖਣ ਨੂੰ ਮਿਲ ਰਹੀਆਂ ਨੇ। ਜਾਣਕਾਰੀ ਅਨੁਸਾਰ ਜਲਾਲਾਬਾਦ ਦੇ ਮੰਨੇ ਵਾਲੇ ਰੋਡ ਤੇ ਇੱਕੋ ਹੀ ਨੰਬਰ ਦੀ ਪੀ ਬੀ ਬਾਈ ਐਲ ਅਠਾਸੀ ਉਣਾਨਵੇਂ ਦੀਆਂ ਦੋ ਕਾਰਾਂ ਵੇਖ ਕੇ ਵੀਡੀਓ ਬਣਾਈ। ਜਦ ਅਸੀਂ ਸਰਪੰਚ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਕੈਮਰੇ ਸਾਹਮਣੇ ਬੋਲਣ ਤੋਂ ਭੱਜਣ ਲੱਗਾ।
ਤੁਸੀਂ ਸਾਨੂੰ ਗੱਡੀਆਂ ਬਾਰੇ ਦੱਸਿਆ ਹੈ, ਜਿਹਦੇ ਬਾਰੇ ਸਾਨੂੰ ਇਹੀ ਹੋਣੇ ਮੈਂ ਮੈਂ ਕੁਝ ਅਫਸਰਾਂ ਦੇ ਧਿਆਨ ਵਿੱਚ ਲਿਆਉਣਾ ਵੀ ਜੇ ਦੋ ਨੰਬਰ ਦੀ ਗੱਡੀਆਂ, ਇੱਕ ਗੱਡੀ ਦੋ ਨੰਬਰ ਦੀ ਫਿਰਦੀ ਆ, ਇਹਦੇ ਬਾਰੇ ਹੁਣੇ ਮੈਂ ਐਸ ਐਚ ਓ ਸਾਹਿਬ, ਡਿਊਟੀ ਸਾਹਿਬ ਦੇ ਨੋਟਿਸ ਲਿਆਉਣਾ, ਜੋ ਬਣਦੀ ਕਾਰਵਾਈ ਇਹਨਾਂ ਨੂੰ ਮਾਲਕਾਂ ਕੀਤੀ ਜਾਵੇਗੀ ਤੇ ਜ਼ਰੂਰ ਇਹਨਾਂ 'ਤੇ ਗੌਰ ਕਰਾਂਗੇ।
ਇਹ ਜੀ ਜਿਹੜੇ ਨਾਕੇ ਜਿਹੜੇ ਆ ਥਾਂ ਥਾਂ ਤੇ ਲਾਏ ਜਾਂਦੇ ਆ, ਪਰ ਫੇਰ ਵੀ ਜਿਹੜੇ ਇਹ ਲੋਕ ਐ ਫਿਰ ਵੀ ਐਡਾ ਵੱਡਾ ਕ੍ਰਾਈਮ ਕਰ ਰਹੇ, ਇਹਦੇ ਬਾਰੇ ਤੁਸੀਂ ਧਿਆਨ ਨਹੀਂ ਦਿੰਦੇ, ਕੀ ਕਾਰਨ ਹੈ?
ਨਹੀਂ, ਧਿਆਨ ਦੇਈਦਾ, ਪਰ ਇਹ ਹੋ ਸਕਦਾ ਕਈ ਵਾਰੀ ਮਤਲਬ ਕਿ ਉੱਦਾਂ ਹੁੰਦਾ ਵੀ ਮੌਕੇ ਤੇ ਗੱਡੀਆਂ ਨਹੀਂ ਮਿਲਦੀਆਂ, ਉਹਨਾਂ ਗੱਡੀਆਂ 'ਚ ਲੰਘ ਜਾਂਦੀਆਂ ਨੇ ਵੈਸੇ ਕਈ ਵਾਰੀ, ਪਰ ਫਿਰ ਵੀ ਉਹਨਾਂ ਨੂੰ ਫਿਰ ਵੀ ਬਰੀਕੀ ਧਿਆਨ ਲਿਆ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਜੀ।
ਬਿਲਕੁਲ ਜੀ, ਇਹ ਬੜਾ ਹੀ ਸੀਰੀਅਸ ਮੈਟਰ ਹੈ ਜੋ ਮੇਰੇ ਨੋਟਿਸ ਦੇ ਵਿੱਚ ਆਇਆ ਹੈ ਕਿ ਗੱਡੀ ਨੰਬਰ ਪੀ ਬੀ ਬਾਈ ਐਲ ਅਠਾਸੀ ਉਣਾਨਵੇਂ ਨਾਮ ਨੰਬਰ ਦੀਆਂ ਦੋ ਗੱਡੀਆਂ ਜੋ ਇਸ ਏਰੀਏ ਦੇ ਵਿੱਚ ਘੁੰਮ ਰਹੀਆਂ ਹਨ, ਤੇ ਇਸ ਦੀ ਐਕਸ਼ਨ ਲੈਂਦਿਆਂ ਹੋਇਆਂ ਇਮੀਡੀਏਟਲੀ ਮੈਂ ਐਸ ਐਸ ਡੀ ਐਮ ਫਾਜ਼ਿਲਕਾ ਨੂੰ ਹੁਣੇ ਲਿਖ ਰਿਹਾ। ਇਹ ਜੋ ਗੱਡੀ ਹੈ ਸੁਖਚਰਨ ਸਿੰਘ ਨਾਮ ਦੇ ਓਨਰ ਦੇ ਨਾਮ ਤੇ ਰਜਿਸਟਰਡ ਹੈ। ਮੈਨੂੰ ਨਹੀਂ ਇਹਦੇ ਬਾਰੇ ਹੁਣ ਡਿਟੇਲ ਦੇ ਵਿੱਚ ਮੈਂ ਕੁਝ ਕਹਿ ਨਹੀਂ ਸਕਦਾ ਕਿ ਇਹਦੀ ਪੜਤਾਲ ਕਰਨ ਉਪਰੰਤ ਹੀ ਪਤਾ ਚੱਲੇਗਾ ਕਿ ਇਹ ਦੋ ਗੱਡੀਆਂ ਇੱਕ ਨੰਬਰ ਤੇ ਬੰਦਾ ਕਿਵੇਂ ਚਲਾ ਰਿਹਾ, ਤੇ ਇਹ ਬਿਲਕੁਲ ਜੋ ਹੈ ਕ੍ਰਾਈਮ ਹੈ। ਤੇ ਮੈਂ ਜੋ ਆਪਣੀ ਅੱਜ ਲੈਟਰ ਲਿਖੂੰਗਾ ਐਸ ਡੀ ਐਮ ਫਾਜ਼ਿਲਕਾ ਨੂੰ, ਉਹਦੇ ਵਿੱਚ ਮੈਂ ਆਪਣੇ ਵੱਲੋਂ ਤਜਵੀਜ਼ ਕਰੂੰਗਾ ਕਿ ਪੜਤਾਲ ਕਰਕੇ ਇਸ ਤੇ ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕਰਕੇ ਐਫ ਆਈ ਆਰ ਤੇ ਪਰਚਾ ਕਟਵਾਇਆ ਜਾਵੇ, ਤੇ ਜੋ ਬਾਕੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲੋਕ ਇਸ ਤੋਂ ਸਤਰਕ ਰਹਿ ਸਕਣ।
ਬੁਲਾ ਬੁਲਾ,
ਮੈਂ ਕਿਹਾ ਬਰਾੜ ਖੜ ਜਾ ਇੱਕ ਮਿੰਟ, ਬੇਲੀ ਆਪਣਾ।
ਕੋਈ ਮਰਜ਼ੀ ਹੋਵੇ ਯਾਰ।
ਜਲਾਲਾਬਾਦ ਤੋਂ ਬਲਜੀਤ ਮੱਲੀ ਦੀ ਰਿਪੋਰਟ।